ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਹਰਚੋਕਾ ਰਾਮੂ ਵਾਲਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ ਨੌ ਬੱਸੀਆਂ ਵਿਕਾਊ ਆ ਜੀ ਫਾਰਮ ਵਾਲੀਆਂ, ਠੀਕ ਹੈ ਜੀ। ਹਰ ਤਰ੍ਹਾਂ ਦਾ ਬਾਈ ਕੋਲ ਰੇਟ ਆ, ਠੀਕ ਹੈ ਜੀ। ਜੀਤਾ ਫਾਰਮ ਟੀਵੀ ਬਰਨਾਲਾ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਬਾਈ ਕੋਲ ਟੌਪ ਟੌਪ ਦੀਆਂ ਬੱਸੀਆਂ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਬਾਕੀ ਫਿਰ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਨੌ ਬੱਸੀਆਂ ਬਾਈ ਕੋਲ, ਨਾਗ ਨੌ ਆ। ਲੈਣੇ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਨਾਮ ਬਾਈ ਭਾਂਤਾ, ਪਿੰਡ ਰਾਮਵਾਲਾ ਹਰਚੋਗਾ, ਜ਼ਿਲ੍ਹਾ ਮੋਗਾ।
ਪਿੰਡ? ਜ਼ਿਲ੍ਹਾ? ਠੀਕ ਹੈ ਜੀ। ਬਾਈ ਕਿੰਨੀਆਂ ਬੱਸੀਆਂ ਆਪਣੇ ਕੋਲ ਅੱਜ?
ਇਹ ਨੌ ਨਾਗ ਆ ਜੀ।
ਨੌ ਨਾਗਾ। ਪਹਿਲਾਂ ਆਪਾਂ ਛੋਟੇ ਦੀ ਸਟਾਰਟਿੰਗ ਕਰ ਲਓ ਜੀ।
ਹਾਂਜੀ,
ਆਹ ਬੱਚੇ ਦੱਸੋ ਕਿੰਨੇ ਕੁ ਟਾਈਮ ਦਾ ਬਾਈ?
ਇਹ ਬਾਈ ਹੈਗਾ ਇਹ ਚਾਰਾਂ ਕੁ ਮਹੀਨਿਆਂ ਦੀ, ਤਿੰਨਾਂ ਚਾਰਾਂ ਮਹੀਨਿਆਂ ਦੀ ਹੈ।
ਠੀਕ ਹੈ ਜੀ।
ਹਾਂ, ਸਿੰਗ ਸੁੰਗ ਦਗਾਏ ਵੇ ਇਹਦੇ।
ਹਾਂਜੀ,
ਸਿੰਗ ਉਹਨਾਂ ਨੇ ਛੋਟੀ ਹੁੰਦੀ ਦੇ ਦਗਾਤੇ ਵਾਲੀ ਦੇ, ਤੇ ਮੈਂ ਚੱਲ ਐਂ ਲਿਆ, ਮੈਂ ਕਿਹਾ ਵੀ ਹਾਂ।
ਠੀਕ ਹੈ ਜੀ। ਠੀਕ ਆ। ਤੇ ਕੰਨ ਕੁੰਨ ਬਹੁਤ ਛੋਟਾ ਸੋਹਣਾ ਹਨਾ।
ਹਾਂ, ਥਣ ਮੈਂ ਕਿਹਾ ਥਣ ਦਾ ਬੜਾ ਸੋਹਣਾ ਲੱਗਾ, ਵੇਖ ਲੈ ਆਪ ਹੀ ਦਿਖਾਉਂਦੀ ਹੈ, ਵੇਖ ਲੈ।
ਤੇ ਬਾਈ ਥਣ ਦਿਖਾ ਮਾੜੇ ਜਿਹੇ ਯਾਰ। ਲਓ ਜੀ, ਗੁਲਾਬੀ ਥਣ ਹੈ, ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ। ਤੇ ਫੇਸ ਕੁਆਲਿਟੀ ਦੇਖ ਸਕਦੇ ਹੋ, ਕੱਦ ਬੈੜਾ ਬੈੱਡ ਤੇ ਪਿੱਠ ਪੁੜਾ। ਤੇ ਬਾਈ ਰੇਟ ਯਾਰ ਖਿੱਚ ਕੇ ਹੀ ਦੱਸ ਦੇ ਬਸ, ਜਮਾ ਬਸ ਸੌ ਰੁਪਏ ਛੋੜ ਕਰੀ ਯਾਰ।
ਇਹ ਪਚਵੰਜਾ ਸੌ ਦੀ ਦੇ ਦਿਆਂਗੇ ਬਾਈ ਆਪਾਂ।
ਪਚਵੰਜਾ ਸੌ ਰੁਪਏ ਦੀ। ਲੋ ਭਰਾ ਚੈੱਕ ਕਰ ਸਕਦੇ ਹੋ।
ਹੂੰ,
ਠੀਕ ਹੈ ਜੀ। ਹਾਂਜੀ ਬਾਈ ਦੂਜੀ ਦੱਸੋ ਜੀ, ਪਹਿਲੇ ਵੱਡੀ ਚ ਬੱਸੀ ਜਾਣਕਾਰੀ।
ਇਹ ਵੀ ਬਾਈ ਲਿਆਂਦੀਆਂ ਮੰਗਾਈਆਂ ਆਪਣੀਆਂ ਸਾਰੀਆਂ, ਤੇ ਜਾਣੀ ਉਹ ਵਾਹਵਾ ਟਾਈਮ ਹੋ ਗਿਆ ਆਪਾਂ ਨੂੰ ਲਿਆਂਦੀਆਂ ਨੂੰ।
ਹਾਂਜੀ ਹਾਂਜੀ, ਫਾਰਮ ਵਾਲੀਆਂ।
ਹਾਂ, ਬਾਹਰ ਮਾਲੀਆਂ ਤੇ ਆਪਾਂ ਤਾਂ ਚੱਲਿਆ ਹੈਗਾ ਮਾਮਾ ਬਾਹਰ ਨੂੰ, ਤੇ ਤਾਂ ਵੇਚਣ ਲੱਗੇ ਆ।
ਹਾਂ ਠੀਕ ਹੈ, ਚਾਰ ਹੀ ਥਣ ਇਹਦੇ।
ਹਾਂ, ਪਹਿਲਾਂ ਤਾਂ ਮੱਕੀ ਮੁੱਕੀ ਬੀਜ ਲਈ ਸੀਗੀ, ਤੇ ਹੁਣ ਕਹਿੰਦੇ ਚੱਲ ਪਕਾਵੀਂ ਰੱਖ ਲਾਂਗੇ, ਨਹੀਂ ਵੇਚਦੇ ਛੱਡ ਖੜਾ।
ਹਾਂਜੀ ਠੀਕ ਹੈ। ਤੇ ਰੇਟ ਭਰਾ ਦਾ ਕਿੰਨੇ ਪਹਿਲੀ ਬੱਸੀ ਦਾ, ਦੂਜੀ ਬੱਸੀ ਦਾ?
ਇਹਦਾ ਇਹ ਬਾਈ ਦੇ ਦਿਆਂਗੇ ਦਸ ਹਜ਼ਾਰ ਰੁਪਈਏ ਦੀ ਹੈ।
ਹੂੰ, ਇਹ ਦਸ ਹਜ਼ਾਰ ਦੀ ਲਓ ਭਰਾ, ਚੰਗੇ ਤਗੜੇ ਦੀ ਹੈ।
ਹਾਂ, ਇਹਦੇ ਸਿੰਗ ਹੋ ਲਗਾਏ ਹੈਗੇ ਬਾਅਦ ਚ।
ਠੀਕ ਆ, ਠੀਕ ਹੈ ਜੀ।
ਹਾਂ,
ਤੇ ਹਾਂਜੀ ਬਾਈ ਦੂਜੀ ਦੱਸੋ ਜਾਣਕਾਰੀ। ਹਾਂਜੀ ਦੱਸੋ ਤੀਜੀ ਬਾਰੇ।
ਇਹ ਵੱਛੀ ਬਹੁਤ ਚੰਗੀ ਆ ਬਾਈ, ਚੌਂਕ ਚੌਂਕ ਵੇਖ ਵੱਛੀ ਦੀ ਕਿੰਨੀ ਆ।
ਹਾਂਜੀ ਥਣ ਦਿਖਾ ਦਿਓ।
ਹਾਂ, ਤੇ ਥਣ ਦਿਖਾ ਦਿੰਦਾ ਤੈਨੂੰ, ਇਹ ਛੱਡ ਜਾ, ਚਾਰ ਹੀ ਹਾਣਾ ਡਰਦੀ ਡਰਦੀ ਉੱਥੇ ਯਾਰ।
ਲਓ ਚਾਰ ਹੀ ਥਣ ਦੇਖ ਕੇ ਦੇਖ। ਹਾਂਜੀ ਬਾਈ ਕੋਈ ਗੱਲ ਨਹੀਂ। ਤੇ ਰੇਟ ਭਰਾ ਜਾਇਜ਼ ਜਮਾ ਖਿੱਚ ਕੇ ਜੀ।
ਇਹ ਦੇ ਦੇਗੇ ਪੰਦਰਾਂ ਹਜ਼ਾਰ ਦੀ ਬਾਈ।
ਇਹ ਪੰਦਰਾਂ ਹਜ਼ਾਰ ਦੀ, ਠੀਕ ਹੈ।
ਹੂੰ,
ਹਾਂਜੀ ਬਾਈ ਜਰਸੀ ਦੱਸੋ ਟੌਪ ਦੀ ਕਲਾਸ।
ਜਰਸੀ ਬਾਈ ਇਹ ਦੇ ਦਿਆਂਗੇ ਆਪਾਂ ਵੀਹ ਹਜ਼ਾਰ ਰੁਪਈਏ ਦੀ ਵੱਛੀ।
ਹਾਂਜੀ
ਵੱਛੀ ਪੂਰਾ ਸਿਰਾ ਹੈ, ਵੱਛੀ ਨਹੀਂ ਮਾੜੀ ਗੀ, ਵੱਛੀ ਸਾਂਭਣ ਵਾਲੀ ਹੈ।
ਹਾਂਜੀ ਠੀਕ ਹੈ ਜੀ।
ਹਾਂ
ਜਰਸੀ ਜਾਗੀ, ਥਣ ਦਿਖਾਓ ਭਰਾ ਇਹਦਾ। ਲਓ ਚਾਰ ਹੀ ਥਣ ਲੰਮੇ ਲੰਮੇ। ਠੀਕ ਹੈ ਜੀ।
ਹਾਂਜੀ, ਇਹਦਾ ਵੀਹ ਹਜ਼ਾਰ ਰੁਪਈਆ।
ਇਹਦਾ ਰੇਟ ਭਰਾ ਵੀਹ ਹਜ਼ਾਰ, ਇਹਦਾ ਵੀਹ ਹਜ਼ਾਰ।
ਹੂੰ,
ਠੀਕ ਹੈ। ਹਾਂਜੀ ਅਗਲੀ ਪੰਜ ਨੰਬਰ।
ਇਹ ਵੀ ਆ ਜਾਂਦੀ ਮਰੀਕਣੀ ਆ ਜੀ ਇਹ ਐਚ ਐਫ।
ਹਾਂਜੀ ਹਾਂਜੀ
ਹਾਂ, ਇਹ ਵੱਛੀ ਬਹੁਤ ਚੰਗੀ ਆ, ਵੇਖ ਲਓ ਥਣ ਥਣ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਈ
ਇਹ ਦੇ ਦਿਆਂਗੇ ਬਾਈ ਆਪਾਂ ਚੌਦਾਂ ਹਜ਼ਾਰ ਦੀ।
ਠੀਕ ਹੈ ਜੀ, ਚੌਦਾਂ ਹਜ਼ਾਰ ਦੀ।
ਹੂੰ,
ਹਾਂਜੀ ਆ ਜਰਸੀ ਆ ਗਈ ਇੱਕ।
ਹਾਂਜੀ ਹਾਂ, ਇਹ ਜਰਸੀ ਬੱਚਾ ਬਾਹਲਾ ਚੰਗਾ ਜੀ।
ਹਾਂਜੀ
ਹਾਂ, ਇਹਦਾ ਸਿਰਾ ਹੀ ਆ, ਜਾਣੀ ਕਿ ਜਿਹਨੂੰ ਕਹਿ ਦਿੰਦੇ।
ਹਾਂਜੀ
ਫਿਰ ਮੈਂ ਘੁਮਾ ਕੇ ਦਿਖਾਉਣਾ, ਵੇਖੀ ਝੋਲੀ ਝਾਲੀ ਇਹਦੀ, ਵੇਖ ਹੁਣੇ ਝੋਲੀ।
ਠੀਕ ਹੈ ਜੀ, ਠੀਕ ਹੈ। ਮਾੜਾ ਲਾ ਦਿਓ, ਮਾੜਾ ਜਿਹਾ ਹੋਰ ਲਾ ਦਿਓ।
ਲਓ ਜੀ, ਚਾਰ ਹੀ ਥਣ, ਠੀਕ ਹੈ ਜੀ।
ਹਾਂ, ਇਹ ਵੀ ਬਾਈ ਦੇ ਦਿਆਂਗੇ ਵੀਹ ਹਜ਼ਾਰ ਦੀ ਯਾਰ।
ਇਹ ਭਰਾ ਕਿੰਨੇ ਦੀ? ਇਹ ਵੀ ਵੀਹ ਹਜ਼ਾਰ ਦੀ।
ਹਾਂ, ਛੋੜ ਹੀ ਕਰਨੀ ਆ।
ਲਓ ਭਰਾ, ਹਾਂਜੀ, ਠੀਕ ਹੈ ਜੀ।
ਜੇ ਕੋਈ ਕਹੇ ਵੀ ਇਹ ਦੇ ਦੇ ਬਾਈ, ਪੰਜ ਦੀ ਦੇ ਦੇ, ਦਸ ਦੀ ਦੇ ਦੇ, ਹਨਾ, ਉਹ ਕੰਮ ਨਹੀਂ ਹੋਣਾਗਾ।
ਉਹ ਫੋਨ
ਬੱਚਾ ਭੈਣ ਵੇਖ ਲੈ ਤੂੰ, ਸਹਿ ਦੇ ਬੱਚੇ ਵਰਗਾ ਹੀ ਆ, ਠੀਕ ਹੈ ਕਿ ਨਹੀਂ?
ਠੀਕ ਆ, ਉਹ ਫੋਨ ਨਾਲ ਲਾਉਣ ਜਿਹੜੇ ਘੱਟ ਲਾਉਂਦੇ ਆ, ਉਹ ਕਿਰਪਾ ਕਰਕੇ।
ਹਾਂ ਹਾਂ, ਜਿਹਨੂੰ ਜਿਹਨੂੰ ਪਰਖ ਆ ਇਹਨਾਂ ਚੀਜ਼ਾਂ ਦੀ, ਉਹਨੇ ਤਾਂ ਬਾਹਲੀ ਕਰਨੀ ਨਹੀਂ ਕਿਚ ਕਿਚ, ਹਨਾ।
ਚਲੋ ਠੀਕ ਹੈ, ਨਾਲ ਲਾਉਣ। ਹਾਂਜੀ, ਅਗਲੀ। ਹਾਂਜੀ, ਠੀਕ ਹੈ ਜੀ।
ਹਾਂ, ਆਹ ਵੱਛੀ ਵਿਖਾ ਦੇ ਬਾਈ, ਆਹ ਵੀ ਬਾਹਲੀ ਚੰਗੀ ਵੱਛੀ ਹੈ।
ਚਾਰ।
ਮੂੰਹ ਮਾ ਦਿਖਾ ਇਹਦਾ ਵੱਛੀ ਦਾ,
ਆਹ ਦੱਸੋ ਜੀ, ਸੱਤ ਨੰਬਰ, ਅੱਠ ਨੰਬਰ, ਸੌਰੀ। ਲਓ ਜੀ, ਚਾਰ।
ਮੂੰਹ ਦਿਖਾ ਬਾਈ ਵੱਛੀ ਦਾ।
ਲਓ ਜੀ, ਮੂੰਹ ਬਹੁਤ ਸੋਹਣਾ ਇਹਦਾ।
ਹੂੰ,
ਤੇ ਇਹਦਾ ਰੇਟ ਭਰਾ?
ਇਹ ਦੇ ਦਿਆਂਗੇ ਆਪਾਂ ਇਹ ਬਾਈ ਹਜ਼ਾਰ ਦੀ ਦੇ ਦਿਆਂਗੇ।
ਸੱਤ ਨੰਬਰ, ਠੀਕ ਹੈ, ਇਹ ਬਾਈ ਹਜ਼ਾਰ।
ਹੂੰ, ਅੱਠ ਨੰਬਰ ਵੱਛੀ ਵੀ ਬਾਈ ਬਹੁਤ ਚੰਗੀ ਆ, ਵੇਖ ਲੈ ਝੋਲੀ ਝਾਲੀ ਇਹਦੀ ਤੇ ਬੂਥੀ ਵਿਖਾ ਦੇ।
ਅੱਠ ਨੰਬਰ। ਹਾਂਜੀ ਹਾਂਜੀ, ਇਹਦਾ ਰੇਟ ਭਰਾ?
ਇਹ ਦੇਵਾਂਗੇ ਬਾਈ ਬੱਤੀ ਹਜ਼ਾਰ ਦੀ।
ਇਹ ਬੱਤੀ ਹਜ਼ਾਰ, ਠੀਕ ਹੈ ਜੀ।
ਹਾਂ,
ਹਾਂਜੀ, ਅਗਲੀ ਦੇ ਨੌ ਨੰਬਰ ਦਾ ਜੀ।
ਨੌ ਨੰਬਰ ਦਾ ਬਾਈ ਇਹ ਵੀ ਵੇਖ ਲੈ, ਝੋਲੀ ਝਾਲੀ ਇਹਦੀ ਵੀ ਦਿਖਾ ਦੇ।
ਹਾਂਜੀ,
ਵੱਛੀ ਇਹ ਵੀ ਪੂਰੀ, ਇਹ ਤਾਂ ਜਾਣੀ ਕਿ ਸਮਝ ਲਾ ਹੁਣ ਟੀਕਾ ਭਰਾਉਣ ਦੇ ਕਾਬਲ ਹੀ ਆ।
ਠੀਕ ਹੈ।
ਵੱਛੀਆਂ ਦਾ ਵਿੱਚ ਹੈਗੀਆਂ ਟੀਕਾ, ਆ ਵੀ ਟੀਕਾ ਭਰਾਉਣ ਦੇ ਕਾਬਲ ਹੀ ਆਉਂ ਤਾਂ।
ਹਾਂਜੀ,
ਇਹ ਵਾਲੀਆਂ ਜੇ ਕਹਿ ਦਈਏ ਵੀ ਸਾਂਭਣੀਆਂ ਪੈਣਗੀਆਂ, ਉਹ ਤਾਂ ਹੈ ਨਹੀਂ ਕੰਮ।
ਠੀਕ ਹੈ ਜੀ।
ਹਾਂ,
ਠੀਕ ਹੈ, ਇਹ ਕਿੰਨੇ ਦੱਸਿਆ ਤੁਸੀਂ ਰੇਟ ਇਹਦਾ?
ਇਹ ਦੇ ਦਿਆਂਗੇ ਆਪਾਂ ਤੇਤੀ ਹਜ਼ਾਰ ਦੀ ਦੇ ਦਿਆਂਗੇ।
ਇਹ ਤੇਤੀ ਹਜ਼ਾਰ।
ਹਾਂ,
ਲੋ ਭਰਾ, ਵੱਛੀਆਂ ਬਾਈ ਕੋਲ ਟੌਪ ਟੌਪ ਦੀਆਂ, ਚੈੱਕ ਤੇ ਤਸੱਲੀ ਤੁਸੀਂ ਆਪ ਕਰਨੀ ਆ, ਠੀਕ ਹੈ ਨਾ। ਬਾਈ ਨਾਲ ਕੰਟੈਕਟ ਕਰ ਲਿਓ, ਬਾਈ ਦਾ ਨੰਬਰ ਲਾਵਾਂਗੇ ਸਕਰੀਨ ਤੇ। ਬਾਈ ਕੋਲ ਹਰ ਤਰ੍ਹਾਂ ਦਾ ਮਾਲ ਆ, ਸਸਤੀ ਤੇ ਵਧੀਆ ਤੇ ਠੀਕ ਹੈ ਜੀ, ਜਰਸੀ ਵੀ ਆ। ਤੇ ਬਾਈ ਜੀ ਤੋਂ ਨੰਬਰ ਮੁਤਾਬਕ ਤੁਸੀਂ ਪੁੱਛ ਸਕਦੇ ਹੋ ਵੀ ਇੱਕ ਨੰਬਰ, ਦੋ ਨੰਬਰ। ਆਪਾਂ ਛੋਟੀ ਵੱਛੀ ਤੋਂ ਸਟਾਰਟਿੰਗ ਕਰਿਆ ਸੀ, ਇਹਦਾ ਰੇਟ ਬਾਈ ਨੇ ਆਪਾਂ ਨੂੰ ਪਚਵੰਜਾ ਸੌ ਕਿਹਾ। ਬਾਈ ਯਾਰ ਹੋਰ ਲੈਸ ਲੁੱਸ ਕਰਕੇ ਮਾਨ ਤਾਨ ਜਮਾਂ ਸਹੀ ਕਿੰਨੇ ਦੀ ਪਈ ਛੋਟੀ?
ਆਹ
ਹਾਂ,
ਚੱਲ ਜੇ ਤੂੰ ਬੜਾ ਕਹਿੰਦਾ ਤਾਂ ਪੰਜ ਹਜ਼ਾਰ ਰੁਪਈਏ ਦੀ ਦੇ ਦਿਆਂਗੇ ਯਾਰ, ਦੋ ਘੱਟ ਨੂੰ ਪੰਦੇ
ਠੀਕ ਆ, ਪੰਜ ਹਜ਼ਾਰ ਦੀ ਭਰਾ ਸਟਾਰਟਿੰਗ 'ਚ ਪਹਿਲੀ ਵੱਛੀ ਬਾਈ ਕਹਿੰਦਾ ਦੇ ਦਾਂਗੇ। ਦੇਖੋ ਰੰਗ ਰੂਪ ਬਹੁਤ ਸੋਹਣਾ ਕਰਮਾਂ ਵਾਲੀ ਦੇ, ਫੇਸ ਦੇਖ ਸਕਦੇ ਹੋ, ਕੰਨ ਬਹੁਤ ਛੋਟਾ, ਠੀਕ ਹੈ ਜੀ। ਬਾਈ ਕੋਲ ਸਾਰੀਆਂ ਹੀ ਵੱਛੀਆਂ ਟੌਪ ਕਲਾਸ ਦੀਆਂ, ਸਾਰੀਆਂ ਹੀ ਵਧੀਆ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਬਾਈ ਜੇ ਕਿਸੇ ਨੇ ਸਾਰੀਆਂ ਇਕੱਠੀਆਂ ਲੈਣੀਆਂ ਫਿਰ ਉਹਨਾਂ ਚ ਮਾਨ ਤਾਨ,
ਕਰ ਦਿਆਂਗੇ ਮਾਨਤਾਨ, ਕੋਈ ਨਹੀਂ, ਜੇ ਕੋਈ ਘਟੀਆਂ ਲਊਗਾ ਤਾਂ ਕੋਈ ਗੱਲ ਨਹੀਂ।
ਕਿਉਂਕਿ ਨੌ ਦੇ ਨੌ ਨਾਗ ਅਗਲਾ ਕਈ ਵਾਰ ਅਗਲਾ ਫਾਰਮ ਚ ਪਾਉਣੀ ਅਗਲੇ ਨੇ।
ਹਾਂ ਹਾਂ, ਬੱਚੀਆਂ ਸਾਰੀਆਂ ਚੰਗੀਆਂ ਹੀ ਬੱਚੀਆਂ, ਉਹ ਜਿਹੀਆਂ ਤਾਂ ਹੈ ਨਹੀਂ।
ਠੀਕ ਹੈ, ਠੀਕ ਹੈ।
ਹਾਂ,
ਲੋ ਭਰਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਵੱਛੀਆਂ ਪੂਰੇ ਟੌਪ ਦੀਆਂ, ਕਲਾਸ ਟੌਪ ਕਲਾਸ, ਠੀਕ ਹੈ ਨਾ। ਕਿਉਂਕਿ ਵੀਡੀਓ ਵੱਡੀ ਲੰਮੀ ਬਣ ਜਾਂਦੀ ਹੈ, ਇਸ ਕਰਕੇ ਆਪਾਂ ਤੋਰ ਕੇ ਦਿਖਾਈਆਂ। ਤੋਰਾ ਤੋਰਾ ਬਾਈ ਸਾਰਿਆਂ ਦਾ ਓਕੇ ਨਾ?
ਮੈਂ ਕਿਹਾ ਜੇ ਕੋਈ ਲੰਗ ਪੰਗ ਮਾਰਦੀ ਹੋਊਗੀ ਤਾਂ ਆਪਾਂ ਜ਼ਿੰਮੇਵਾਰ ਆ।
ਬਸ ਠੀਕ ਹੈ ਜੀ।
ਬਸ ਅਗਲਾ ਇੱਥੇ ਤੋਰ ਕੇ ਲਿਜਾਵੇ।
ਲਓ ਜੀ, ਕਿਉਂਕਿ ਹਾਂ ਤੋ ਬਾਕੀ ਤੋਰੀਆਂ ਵੀ ਬਾਕੀ ਦਿਖੀ ਜਾਂਦੀਆਂ।
ਜੇ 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 ਕੋਈ ਲੰਗ ਮਾਰਦੀ ਹੋਊ ਜਾਂ ਕੋਈ ਉਹ ਜਿਹੀ ਗੱਲਬਾਤ ਹੋਊ, ਫਿਰ ਆਪਾਂ ਅਗਲੇ ਨੂੰ ਯਾਨੀ ਜਿਹੜਾ ਖਰਚਾ ਆਇਆ ਹੋਊ ਆਉਣ ਦਾ ਉਹ ਦੇ ਕੇ ਤੋਰਾਂਗੇ, ਉਹ ਜਿਹੀ ਗੱਲ ਨਹੀਂ ਗੀ।
ਹਾਂ ਹਾਂ, ਠੀਕ ਹੈ, ਠੀਕ ਠੀਕ ਆ। ਲੋ ਭਰਾ, ਕਿਉਂਕਿ ਟਾਈਮ ਵੱਧ ਲੱਗ ਜਾਂਦਾ ਫਿਰ ਵੀਡੀਓ ਦੇ, ਤਾਂ ਕਰਕੇ ਬਾਈ ਕਹਿੰਦਾ ਵੀ ਆਪਾਂ ਤੋਰੀਆਂ ਨਹੀਂ, ਇਸ ਕਰਕੇ। ਤੇ ਬਾਈ ਕਹਿੰਦਾ ਜ਼ਿੰਮੇਵਾਰੀ ਹੋਊਗੀ। ਵੈਸੇ ਦੇਖ ਹੀ ਰਹੀਆਂ, ਸਾਫ਼ ਆ ਸਾਰੇ, ਸਾਫ਼ ਸੁਥਰੀਆਂ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.